ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਮਿੱਤਰੋ, ਅੱਜ ਹਰਰਾਏਪੁਰ 'ਚ ਲੱਗਣਗੀਆਂ ਰੌਣਕਾਂ, ਕਹਿੰਦੇ ਜਿੱਥੇ ਚੋਟੀ ਚੋਟੀ ਦੇ ਮੱਲ ਭਿੜਨਗੇ ਮਿੱਤਰੋ। ਕਬੱਡੀ ਇੱਕ ਪਿੰਡ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਆ ਜਿੱਥੇ 71,000 ਰੁਪਈਆ ਤੇ ਦੂਸਰਾ ਇਨਾਮ ਆ 51,000 ਰੁਪਈਆ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਨੇ। ਨਾਲ ਹੀ ਮਿੱਤਰੋ, ਉਹਦੇ ਚੱਲਦੇ ਮੈਚ ਕਹਿੰਦੇ ਰੇਡਾਂ ਤੇ ਜੱਫਿਆਂ ਦੇ ਵਿੱਚ ਮੋਟਰਸਾਈਕਲ ਲੱਗਣਗੇ ਮਿੱਤਰੋ। ਬਹੁਤ ਸਿਰੇ ਦਾ ਕਬੱਡੀ ਕੱਪ। ਇੱਥੇ ਆਪਾਂ ਦਿੰਦੇ ਹਾਂ ਟੀਮਾਂ ਬਾਰੇ ਅਪਡੇਟ, ਜਿਹੜੀਆਂ ਜਿਹੜੀਆਂ ਟੀਮਾਂ ਉਰੇ ਖੇਡਣਗੀਆਂ। ਸਭ ਤੋਂ ਪਹਿਲੀ ਟੀਮ ਹੈ ਮਿੱਤਰੋ ਬੱਛੂਆਣੇ ਦੀ, ਜੋ ਸਿਰੇ ਦੀ ਟੀਮ ਬਣੀ ਹੋਈ ਹੈ, ਜਿੱਥੇ ਏਕਮ ਫਤਾਹਪੁਰੀਆ, ਚਰਨੀ ਰਾਏ ਧਨਾਣੇ ਵਾਲਾ ਤੇ ਗੱਜਣ ਡੇਰਾ ਬਾਬਾ ਨਾਨਕ ਵਾਲਾ, ਖੁਸ਼ੀ ਬੱਛੂਆਣਾ, ਰਣਜੀਤ ਤੇ ਪ੍ਰੀਤ ਬੱਛੂਆਣਾ, ਸਾਰੇ ਪਲੇਅਰ ਉਰੇ ਖੇਡਣਗੇ ਮਿੱਤਰੋ। ਸਪਾਂਸਰ ਨੇ ਟੀਮ ਦੇ ਦੀਦਾਰ ਆਸਟ੍ਰੇਲੀਆ, ਨਿੱਕੂ ਕਲਿਆਣ ਸੁੱਖਾ ਤੇ ਕਾਲਾ ਜਲਾਲ। ਐਡਮਨ ਆ ਭਰਾ ਗੁਰਦੀਪ ਕਣਕਵਾਲੀਆ। ਬਹੁਤ ਸਿਰੇ ਦੀਆਂ ਟੀਮਾਂ ਨੇ ਮਿੱਤਰੋ। ਨਾਲ ਹੀ ਭੁੱਲਣ 'ਚ ਰੱਜੀ ਭੁੱਲਣ, ਕਰਮੀ ਗੁਰਪ੍ਰੀਤ, ਗੋਰਾ ਸਰਹਾਲੀ ਮੰਡ ਵਾਲਾ, ਸੀਰਾ ਧੂਰ ਕੋਟੀਆ, ਸੁਨੀਲ ਖੜਕ ਜਟਾਣੇ ਵਾਲਾ, ਹੋਰ ਵੀ ਪਲੇਅਰ ਨੇ। ਇਹ ਵੀ ਟੀਮ ਵਧੀਆ ਬਣੀ ਹੋਈ ਹੈ। ਤੇ ਨਾਲ ਹੀ ਬਾਬਾ ਘੁੰਮਣ ਸ਼ਾਹ ਕਲੱਬ ਦਬੜੀ ਖਾਨਾ 'ਚ ਬੁਰੀਆ ਸੀਸਰ ਵਾਲਾ ਅੱਜ ਪਹਿਲਾ ਮੈਚ ਖੇਡੂ ਮਿੱਤਰੋ। ਭੋਲੂ ਜੀਂਦ ਵਾਲਾ, ਬੂਟਾ ਨਦਾਣਾ, ਲੱਖਾ ਦਬੜੀ ਖਾਨਾ, ਵਿੱਕੀ ਦਬੜੀ ਖਾਨਾ, ਸੰਦੀਪ ਦਬੜੀ ਖਾਨਾ, ਇਹ ਪਲੇਅਰ ਖੇਡਣਗੇ। ਤੇ ਨਾਲ ਹੀ ਦੋਦਾ 'ਚ ਸੰਦੀਪ ਦੋਦੇ ਵਾਲਾ, ਲਵਲੀ ਬੁੱਟਰ ਕਾਲਾ, ਸੰਦੀਪ ਬਾਜਾ ਖਾਨਾ, ਗਗਨ ਜੋਗੇ ਵਾਲੀਆ, ਪ੍ਰਭ ਬਰੀਵਾਲ ਦਾ ਤੇ ਨਾਲ ਹੀ ਹੋਰ ਵੀ ਪਲੇਅਰ ਵਧੀਆ ਨੇ ਇਹ ਟੀਮ ਦੇ ਵਿੱਚ। ਲਾਸਟ ਟੀਮ ਆ ਮਿੱਤਰੋ ਖਿਆਲੀਵਾਲ, ਜਿੱਥੇ ਸਵਰਨਾ, ਗੋਰਾ ਭੀਸ਼ਾ, ਹਰਪਾਲ ਕਾਲਮ ਵਾਲਾ, ਗੋਗੋ ਰਾਏ ਧਰਾਣੇ ਵਾਲਾ, ਗੁਰਲਾਲ ਖਡੂਰ ਸਾਹਿਬ ਵਾਲਾ ਤੇ ਨਾਲ ਹੀ ਮਿੱਤਰੋ ਇਹ ਜੱਪ ਖਡੂਰ ਸਾਹਿਬ ਵਾਲਾ ਵੀ ਖੇਡ ਸਕਦਾ ਮਿੱਤਰੋ। ਟੀਮਾਂ, ਜੇ ਕਿਸੇ ਹੋਰ ਟੀਮ ਬਾਰੇ ਅਪਡੇਟ ਮਿਲੀ ਤਾਂ ਆਪਾਂ ਕਮੈਂਟ ਬਾਕਸਾਂ ਦੇ ਵਿੱਚ ਪਿੰਨ ਕਰ ਦੇਵਾਂਗੇ ਮਿੱਤਰੋ। ਇਸ ਦੇ ਨਾਲ ਹੀ ਮਿਲਾਂਗੇ ਕੋਈ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਜੋ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।